ਗੁਰੂ ਰੰਧਾਵਾ ਜੋ ਅੱਜਕੱਲ੍ਹ ਮਿਊਜ਼ਿਕ ਇੰਡਸਟਰੀ ਵਿੱਚ ਬਹੁਤ ਹੀ ਛਾ ਰਿਹਾ ਹੈ, ਜੋ ਇੰਸਟਾਗ੍ਰਾਮ ਤੋਂ ਚੱਲਦੀ ਲੜਕੀ ਨੂੰ ਮਿਊਜ਼ਿਕ ਵਿੱਚ ਲੈਂਦਾ ਹੈ ਤਾਂ ਸਿੱਧਾ ਹੀ ਸਟਾਰ ਬਣਾ ਦਿੰਦਾ ਹੈ।
ਆ ਮਰਜ਼ੀ ਚਲਾਉਨੇ ਆ, ਅਸੀਂ ਜਿੱਥੇ ਵੀ ਜਾਂਦੇ ਆ, ਸਿਰਾ ਕਰਾਉਨੇ ਆ, ਇਹੀ ਤਾਂ ਚਾਹੁੰਦੇ ਆ, ਇਹੀ ਤਾਂ।
ਤੋ ਅੱਜ ਆਪਾਂ ਇਸ ਵੀਡੀਓ ਵਿੱਚ ਜਾਣਾਂਗੇ ਗੁਰੂ ਰੰਧਾਵਾ ਦੀ ਮਾਸਟਰਮਾਈਂਡ ਸਟ੍ਰੈਟਜੀ। ਤਾਂ ਦੋਸਤੋ, ਜੇਕਰ ਤੁਸੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਪਿਆਰ ਕਰਦੇ ਹੋ ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇੱਕ ਸਮਾਂ ਸੀ, ਗੁਰੂ ਰੰਧਾਵਾ ਨੂੰ ਕਿਹਾ ਜਾਂਦਾ ਸੀ ਕਿ ਗੁਰੂ ਰੰਧਾਵਾ ਟੀ ਸੀਰੀਜ਼ ਦੀ ਵਜ੍ਹਾ ਨਾਲ ਮਸ਼ਹੂਰ ਹੈ। ਗੀਤਾਂ ਵਿੱਚ ਟੀ ਸੀਰੀਜ਼ ਦਾ ਬਜਟ, ਨੂਰਾ ਦੇ ਠੁਮਕੇ ਔਰ ਗੁਰੂ ਰੰਧਾਵਾ ਦੀ ਆਵਾਜ਼, ਜਦੋਂ ਇਹ ਤਿੰਨੋਂ ਕੰਬੀਨੇਸ਼ਨ ਮਿਲ ਜਾਂਦੇ ਸੀ ਤਾਂ 100 ਮਿਲੀਅਨ ਵਿਊ ਆਉਣਾ ਲਾਜ਼ਮੀ ਹੁੰਦਾ ਸੀ। ਲੇਕਿਨ ਅਚਾਨਕ ਗੁਰੂ ਰੰਧਾਵਾ ਦੇ ਗਾਣੇ ਆਉਣੇ ਬੰਦ ਹੋ ਗਏ ਔਰ ਇੱਕ ਸੁਪਰ ਹਿੱਟ ਗਾਣਾ ਜਿਸ ਦਾ ਨਾਮ ਹੈ ਹਾਈ ਰੇਟਡ ਗੱਭਰੂ ਚੈਨਲ ਤੋਂ ਡਿਲੀਟ ਕਰ ਦਿੱਤਾ ਗਿਆ ਔਰ ਲੋਕਾਂ ਦੇ ਦਿਲਾਂ ਵਿੱਚ ਇਹੀ ਸਵਾਲ ਸੀ ਕਿ ਗੁਰੂ ਰੰਧਾਵਾ ਖੁਦ ਹੀ ਫਲੋਪ ਹੋ ਚੁੱਕਾ ਹੈ। ਲੇਕਿਨ ਫਿਰ ਜਦੋਂ ਆਉਂਦਾ ਹੈ 2025 ਔਰ ਫਿਰ ਗੁਰੂ ਰੰਧਾਵਾ ਕਤਲ, ਸਿਰਾ, ਅਜੁਲ ਇਹ ਸੁਪਰ ਹਿੱਟ ਤਿੰਨੋਂ ਗਾਣੇ ਰਿਲੀਜ਼ ਕਰਦਾ ਹੈ ਔਰ ਫਿਰ ਇਹਨਾਂ ਤਿੰਨਾਂ ਗੀਤਾਂ ਨੇ ਫੇਸਬੁੱਕ, YouTube, Instagram ਉੱਪਰ ਤਬਾਹੀ ਮਚਾ ਕੇ ਰੱਖ ਦਿੱਤੀ। ਔਰ ਇਹਨਾਂ ਤਿੰਨਾਂ ਗੀਤਾਂ ਵਿੱਚ ਖਾਸ ਗੱਲ ਇਹ ਸੀ ਕਿ ਨਾ ਹੀ ਨੂਰਾ ਦੇ ਠੁਮਕੇ ਔਰ ਨਾ ਹੀ ਟੀ ਸੀਰੀਜ਼ ਦੀ ਸਪੋਰਟ, ਬਸ ਗੁਰੂ ਰੰਧਾਵਾ ਦੀ ਆਵਾਜ਼ ਔਰ ਕੁਝ ਇੰਸਟਾਗ੍ਰਾਮ ਦੇ ਮਾਡਲਸ। ਔਰ ਇੱਕ ਹੈਰਾਨ ਕਰ ਦੇਣ ਵਾਲੀ ਗੱਲ ਇਹ ਸੀ ਕਿ ਔਰ ਜੋ ਕੁੜੀ ਇੰਸਟਾਗ੍ਰਾਮ ਤੇ ਗੁਰੂ ਰੰਧਾਵਾ ਦੇ ਕਪਲ Song ਉੱਤੇ ਟ੍ਰੈਂਡਿੰਗ ਵਿੱਚ ਚੱਲ ਰਹੀ ਸੀ ਔਰ ਫਿਰ ਗੁਰੂ ਰੰਧਾਵਾ ਸਿਰਾ ਗੀਤ ਵਿੱਚ ਉਸ ਕੁੜੀ ਨੂੰ ਲੈ ਲੈਂਦਾ ਹੈ। ਔਰ ਫਿਰ ਇਸੇ ਤਰ੍ਹਾਂ ਇਸ਼ਕਾ ਪਾਂਡੇ ਕੁੜੀ ਸਿਰਾ ਗੀਤ ਤੇ ਇੱਕ ਟ੍ਰੈਂਡਿੰਗ ਰੀਲ ਬਣਾਉਂਦੀ ਹੈ ਜੋ ਕਿ ਬਹੁਤ ਹੀ ਟ੍ਰੈਂਡਿੰਗ ਵਿੱਚ ਚੱਲਦੀ ਹੈ ਔਰ ਫਿਰ ਗੁਰੂ ਰੰਧਾਵਾ ਉਸ ਕੁੜੀ ਨੂੰ ਵੀ ਅਗਲੇ ਗੀਤ ਵਿੱਚ ਫੀਚਰ ਕਰ ਦਿੰਦਾ ਹੈ, ਜੋ ਕਿ ਤੁਸੀਂ ਅਜੂਲ ਗਾਣੇ ਵਿੱਚ ਇਸ ਕੁੜੀ ਨੂੰ ਦੇਖ ਸਕਦੇ ਹੋ। ਔਰ ਇਸੇ ਹੀ ਕਾਰਨ ਕਈ ਕੁੜੀਆਂ ਗੁਰੂ ਰੰਧਾਵਾ ਦੇ ਗੀਤ ਉੱਤੇ ਰੀਲਸ ਬਣਾਉਂਦੀਆਂ ਨੇ ਕਿ ਸ਼ਾਇਦ ਅਗਲੇ ਗੀਤ ਵਿੱਚ ਉਹਨਾਂ ਨੂੰ ਮੌਕਾ ਮਿਲ ਸਕੇ। ਪਰ ਅਸਲੀ ਸਵਾਲ ਇਹ ਹੈ ਕਿ ਗੁਰੂ ਰੰਧਾਵਾ ਆਪਣੀ ਸਟ੍ਰੈਟਜੀ ਨਾਲ ਬਹੁਤ ਹੀ ਵਧੀਆ ਕਮਬੈਕ ਕਰਦਾ ਹੈ। ਕੀ ਇਹ ਟ੍ਰਿਕ ਹਮੇਸ਼ਾ ਹੀ ਚੱਲੂਗੀ ਜਾਂ ਫਿਰ ਫਲੋਪ ਹੋ ਜਾਊਗੀ? ਕਮੈਂਟ ਵਿੱਚ ਜ਼ਰੂਰ ਦੱਸਿਓ ਦੋਸਤੋ।